ਯਾਦਾਂ ਦੀ ਪੋਟਲੀ 'ਚ ਸੰਭਾਲੇ ਨੇ ਤੇਰੇ ਖ਼ਤ, ਜਦ ਯਾਦ ਆਈ ਤੇਰੀ ਖੰਗਾਲੇ ਨੇ ਤੇਰੇ ਖ਼ਤ। ਸ਼ਬਦਾਂ ਦੀ ਤ੍ਰੇਹ ਬੁਝਾਉਂਦੇ ਨੇ ਹੰਝੂਆਂ ਦੇ ਨਾਲ ਰੋਜ਼, ਤਾਂ ਹੀ ਤਾਂ ਪਿਆਰ ਨਾਲ ਮੈਂ ਪਾਲੇ ਨੇ ਤੇਰੇ ਖ਼ਤ। ਹਿਜਰਾਂ ਦੇ ਗੂੜ੍ਹੇ ਨ੍ਹੇਰ 'ਚ ਜੁਗਨੂੰ ਨੇ ਜਿਸ ਤਰ੍ਹਾਂ ਵਸਲਾਂ ਦੇ ਹਾਣੀ ਉਜਲੇ ਉਜਾਲੇ ਨੇ ਤੇਰੇ ਖ਼ਤ। ਤੇਰੇ ਹੀ ਵਾਂਗ ਮੇਰੇ ਲਈ ਖਾਸ ਨੇ ਬਹੁਤ, ਤਾਂ ਹੀ ਤਾਂ ਨਗਮਿਆਂ 'ਚ ਮੈਂ ਢਾਲੇ ਨੇ ਤੇਰੇ ਖ਼ਤ। ਜਿੱਦਾਂ ਪਪੀਹੇ ਵਾਸਤੇ ਅੰਮ੍ਰਿਤ ਸਵਾਤੀ ਬੂੰਦ, ਮੈਨੂੰ ਵੀ ਉਵੇਂ ਮਧੂ ਭਰੇ ਪਿਆਲੇ ਨੇ ਤੇਰੇ ਖ਼ਤ। ਦਿਲ ਦੇ ਅਜਾਇਬ ਘਰ ਵਿੱਚ ਮੈਂ ਰੱਖੇ ਨੇ ਸਾਂਭ ਕੇ, ਹਰ ਸ਼ੈ ਤੋਂ ਵਡਮੁੱਲੇ ਨਿਰਾਲੇ ਨੇ ਤੇਰੇ ਖ਼ਤ। ਰਜਨੀ ਕਮਾਲ ਹੋ ਗਿਆ ਜਨਮਾਂ ਦੇ ਸਾਥ ਨੇ, ਰਜਨੀ ਕਮਾਲ ਹੋ ਗਿਆ ਜਨਮਾਂ ਦੇ ਸਾਥ ਨੇ, ਫੁੱਲਾਂ ਦੇ ਵਾਂਗ ਦਿਲ 'ਚ ਸੰਭਾਲੇ ਨੇ ਤੇਰੇ ਖ਼ਤ। ਫੁੱਲਾਂ ਦੇ ਵਾਂਗ ਦਿਲ 'ਚ ਸੰਭਾਲੇ ਨੇ ਤੇਰੇ ਖ਼ਤ।